ਅਜੇ ਸਾਡੀਆਂ ਗੁਰਦੁਆਰਿਆਂ 'ਚ ਅਰਦਾਸਾਂ ਸਾਰੀਆਂ ਤੰਦ ਦੇ ਕਾਰਜਾਂ ਦੀਆਂ ਹੋ ਰੀਆਂ ਵਾਂ ਵੀ ਇਹਨੂੰ ਮੁੰਡਾ ਦੇ ਦਿਓ ਇਹਦੀ ਇਹਦਾ ਵਿਜਾਪਰ ਦਾ ਲੱਗ ਜੇ ਇਹਦੀ ਕੋਠੀ ਬਣ ਜਾਏ ਇਹਦਾ ਮੁੰਡਾ ਵਿਆਹਿਆ ਜਾਏ ਇਹਨੂੰ ਪੁੱਤਰਾ ਚਾਹੀਦਾ ਇਹਨੂੰ ਜੋਤਾ ਚਾਹੀਦਾ ਬਾਸ਼ਾ ਕਹਿੰਦੇ ਨੇ ਉਹ ਕੋ ਮਨ ਦੇ ਕਾਰਜਾਂ ਵਾਸਤੇ ਵੀ ਅਰਦਾਸ ਕਰਾ ਲਓ ਕੋਠੀ ਬਣ ਜੂ ਜੇ ਕੋਠੀ 'ਚ ਰਹਿਣਾ ਹੀ ਨਾ ਆਇਆ ਤੇ ਜੇ ਟਰੈਕਟਰ ਲੈਣ ਦਾ ਟਰਾਲੀ ਲੈਣ ਦੀ ਗੱਡੀ ਲੈਣ ਦੀ ਤੇ ਚਲਾਉਣੀ ਨਾ ਆਈ ਤੇ ਚਲਾਉਣੀ ਸਿੱਖਣ ਵਾਸਤੇ ਮਨ ਦੇ ਕਾਰਜ ਹੋਣੇ ਜ਼ਰੂਰੀ ਆ ਮਨ ਚੜ ਦੀ ਗੱਲਾ ਚ ਲੈਉਣਾ ਜ਼ਰੂਰੀ ਐ ਕੀਤਾ ਲੋੜੀਏ ਕੰਮ ਸੁਹਾਰ ਪੈ ਆਖੀਏ ਪੜਦੇ ਆਪਾਂ ਕੀਤਾ ਲੋੜੀਏ ਕੰਮ ਇਹ ਕਦੋਂ ਪੜਦੇ ਪੜਾ ਜਦੋਂ ਆਪਣੇ ਘਰ ਪੁੱਤ ਦੀ ਦਾ ਵਿਆਹ ਹੋਵੇ ਨਾ ਉਦੋਂ ਅਰਦਾਸ ਚ ਇਹ ਤੋਹ ਬਣੀ ਜਾਂਦੀ ਐ ਸਾਰਿਆਂ ਨੂੰ ਪਤਾ ਨਾ ওইਦਾਂ ਗੱਲ ਚ ਪਾ ਕੇ ਜੁਰੀਆ ਸਾਰੇ ਪੜਦੇ ਜਦੋਂ ਕੀਤਾ ਲੋੜੀਏ ਕੰਮ ਸੁਹਾਰ ਪੈ ਆਖੀਏ